ਨਸ਼ਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕਰਦਿਆਂ ਦੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਪੁਲਿਸ ਨੇ ਦੋਸ਼ੀਆਂ ਦੇ ਕਬਜ਼ੇ ਦੇ ਵਿੱਚੋਂ ਚਾਰ ਕਿਲੋ ਅਫੀਮ, ਗਿਆਰਾਂ ਹਜ਼ਾਰ ਰੁਪਏ ਦੀ ਡਰੱਗ ਮਨੀ ਤੇ ਸਕਾਰਪੀਓ ਗੱਡੀਆਂ ਬਰਾਮਦ ਕੀਤੀਆਂ ਨੇ। ਮਾਮਲੇ ਦੀ ਜਾਣਕਾਰੀ ਦਿੰਦਿਆਂ ਐਸਐਸਪੀ ਹਰਵਿੰਦਰ ਸਿੰਘ ਵਿਰਕ ਦਾ ਇਹ ਕਹਿਣਾ ਹੈ ਕਿ ਸੀਆਈਏ ਸਟਾਫ ਦੇ ਇੰਸਪੈਕਟਰ ਪੁਸ਼ਪਿੰਦਰ ਸਿੰਘ ਬਾਲੀ ਦੀ ਅਗਵਾਈ ਦੇ ਵਿੱਚ ਟੀਮ ਨੇ ਅੱਡਾ ਪਿੰਡ ਬੋਲੀਨਾ ਗੇਟ ਦੇ ਨੇੜੇ ਦੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਦੇ ਕਬਜ਼ੇ 'ਚੋਂ ਚਾਰ ਕਿਲੋ ਅਫੀਮ, ਡਰੱਗ ਮਨੀ, ਦੋ ਕਿਟ ਬੈਗ ਤੇ ਸਕਾਰਪੀਓ ਗੱਡੀ ਬਰਾਮਦ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਦਰਅਸਲ ਪੁਲਿਸ ਪਾਰਟੀ ਨੂੰ ਸਕਾਰਪੀਓ ਗੱਡੀ ਸ਼ੱਕੀ ਹਾਲਾਤਾਂ ਦੇ ਵਿੱਚ ਨਜ਼ਰ ਆਉਂਦੀ ਹੈ, ਜਿਸ ਤੋਂ ਬਾਅਦ ਜਦ ਤਲਾਸ਼ੀ ਲਈ ਗਈ ਤਾਂ ਇੱਥੇ ਅਫੀਮ ਤੇ ਡਰੱਗ ਮਨੀ ਬਰਾਮਦ ਹੋਈ ਹੈ ਤੇ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਕੇ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੇ ਦੋਸ਼ੀਆਂ ਦੀ ਪਛਾਣ ਚਾਲੀ ਸਾਲਾ ਸੰਦੀਪ ਉਰਫ ਸੁੱਖਾ ਤੇ ਇਸ ਦੇ ਨਾਲ ਹੀ ਛੱਤੀ ਸਾਲਾ ਗੁਰਦੀਪ ਸਿੰਘ ਉਰਫ ਗੋਪੀ ਦੇ ਵਜੋਂ ਹੋਈ ਹੈ ਤੇ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਕਾਰਵਾਈ ਸ਼ੁਰੂ ਕੀਤੀ ਹੈ। ਦੱਸਿਆ ਜਾ ਰਿਹਾ ਕਿ ਗੁਰਪ੍ਰੀਤ ਤੇ ਪਹਿਲਾਂ ਵੀ ਤਿੰਨ ਮਾਮਲੇ ਦਰਜ ਨੇ, ਇੱਕ ਪੋਕਸੋ ਐਕਟ ਦਾ ਤੇ ਦੋ ਆਰਮਜ਼ ਐਕਟ ਦੇ ਮਾਮਲੇ ਦਰਜ ਨੇ ਤੇ ਆਰੋਪੀ ਸੰਦੀਪ ਤੇ ਇੱਕ ਮਾਮਲਾ ਦਰਜ ਹੈ ਜੋ ਕਿ ਸ਼ਰਾਬ ਪੇਟੀਆਂ ਦੀ ਬਰਾਮਦਗੀ ਦੇ ਨਾਲ ਜੁੜਿਆ ਹੋਇਆ ਹੈ।
ਸਾਡੀ ਪੁਲਿਸ ਹੈਗੀ ਹੈ, ਰੂਰਲ ਪੁਲਿਸ ਨੂੰ ਇੱਕ ਸਫਲਤਾ ਹਾਸਲ ਮਿਲੀ ਕਿ ਜਿਹਦੇ ਵਿੱਚ ਚਾਰ ਕਿਲੋ ਅਫੀਮ ਜਿਹੜੀ ਹੈਗੀ ਹੈ, ਸਾਡੇ ਸੀਆਈਏ ਟੀਮ ਨੇ, ਜਿਹੜੇ ਐਸਆਈ ਨਿਰਮਲ ਸਿੰਘ ਤੇ ਸਾਡੇ ਇੰਸਪੈਕਟਰ ਪੁਸ਼ਪ ਬਾਲੀ, ਇਹਨਾਂ ਦੀ ਟੀਮ ਜਿਹੜੀ ਇੰਸਪੈਕਟਰ ਸੀਆਈ ਨੇ, ਇਹਨਾਂ ਦੀ ਟੀਮ ਨੂੰ ਸਫਲਤਾ ਹਾਸਲ ਮਿਲੀ। ਤਾਂ ਚਾਰ ਕਿਲੋ ਅਫੀਮ ਜਿਹੜੀ ਬਰਾਮਦ ਹੋਈ ਤੇ ਦੋ ਦੋਸ਼ੀ ਨੇ ਜਿਹੜੇ ਇੱਕ ਸੰਦੀਪ ਸਿੰਘ ਤੇ ਇੱਕ ਗੁਰਪ੍ਰੀਤ ਸਿੰਘ ਹੈ, ਇਹਨਾਂ ਨੂੰ ਅਸੀਂ ਜਿਹੜਾ ਹੈਗਾ ਅਰੈਸਟ ਕੀਤਾ ਹੈਗਾ। ਥਾਣਾ ਪਤਾਰਾ ਦੇ ਵਿੱਚ ਜਿਹੜਾ ਉਣਾਨਵੇਂ ਨੰਬਰ ਮੁਕੱਦਮਾ ਇਹਨਾਂ ਦੇ ਦਰਜ ਕੀਤਾ, ਅਠਾਰਾਂ ਘੱਟ ਪਚਾਸੀ ਜਿਹੜੀ ਸੈਕਸ਼ਨ ਦੇ ਤਹਿਤ ਕੀਤਾ। ਇਹ ਦੋ ਵਿਅਕਤੀ ਜਿਹੜੇ ਹੈਗੇ ਨੇ ਲੁਧਿਆਣਾ ਏਰੀਆ ਦੇ ਰਹਿਣ ਵਾਲੇ ਨੇ ਪਾਏ ਗਏ। ਜਿਹੜਾ ਇੱਕ ਦੇ ਉੱਪਰ ਜਿਹੜਾ ਤਿੰਨ ਮੁਕੱਦਮੇ ਪਹਿਲਾਂ ਦਰਜ ਹੋਣੇ ਪਾਏ ਗਏ ਹੈਗੇ ਆ, ਗੁਰਪ੍ਰੀਤ ਸਿੰਘ ਨਾਂ ਦਾ ਜੋ ਸ਼ਖਸ ਹੈ, ਜਿਹੜਾ ਸੰਦੀਪ ਸਿੰਘ ਨਾਂ ਦਾ ਇੱਕ ਸ਼ਖਸ ਹੈ, ਇਹਦੇ ਤੋਂ ਇਹਦੇ ਉੱਪਰ ਇੱਕ ਮੁਕੱਦਮਾ ਜਿਹੜਾ ਅ, ਦਰਜ ਹੋਣਾ ਪਾਣਾ ਪਾਇਆ ਗਿਆ, ਜਿਹੜਾ ਐਕਸਾਈਜ਼ ਐਕਟ ਦਾ ਹੈਗਾ ਸੀ। ਇਹਦੇ ਤੋਂ ਇੱਕੀ ਪੇਟੀਆਂ ਸ਼ਰਾਬ ਪਹਿਲਾਂ ਅ, ਜਿਹੜੀ ਐਕਸਾਈਜ਼ ਦੀ ਡੇਹਲੋਂ ਥਾਣੇ ਦੇ ਵਿੱਚ ਬਰਾਮਦ ਹੋਈ ਸੀ। ਐਂਡ ਜਿਹੜਾ ਗੁਰ ਦੂਸਰਾ ਗੁਰਪ੍ਰੀਤ ਸਿੰਘ ਹੈ, ਉਸ ਦੇ ਉੱਪਰ ਤਿੰਨ ਸੌ ਛਿਹੱਤਰ ਡੀ ਦਾ ਇੱਕ ਮੁਕੱਦਮਾ ਦਰਜ ਹੈ, ਇੱਕ ਤਿੰਨ ਸੌ ਨੜਿਨਵੇਂ ਚਾਰ ਸੌ ਦੋ ਦਾ ਮੁਕੱਦਮਾ ਜਿਹੜਾ ਹੈਗਾ ਆਈਪੀਸੀ ਦਾ ਉਹਦੇ ਤੇ ਪਹਿਲਾਂ ਦਰਜ ਹੋਣਾ ਪਾਇਆ ਗਿਆ, ਐਂਡ ਆਰਮਜ਼ ਐਕਟ ਦਾ ਉਹਦੇ ਨਾਲ ਹੈਗਾ, ਐਂਡ ਇੱਕ ਤਿੰਨ ਸੌ ਬਿਆਸੀ ਵਗੈਰਾ ਜਿਹੜੀ ਸੈਕਸ਼ਨ ਦੇ ਤਹਿਤ ਉਹਦੇ ਉੱਤੇ ਮੁਕੱਦਮੇ ਦਰਜ ਹੋਏ ਹੈਗੇ ਆ। ਤਾਂ
ਸਰ, ਕਿੱਥੋਂ ਲੈ ਕੇ ਆ ਰਹੇ ਸੀ, ਕਿੱਥੇ ਇਹਨੇ ਦੇਣੀ ਸੀ?
ਇਹ ਜਿਹੜੇ ਹੈਗੇ ਇਹਨਾਂ ਦੀ ਹੁਣ ਪੁੱਛਗਿੱਛ ਕਰ ਰਹੇ ਹੈਗੇ ਆ ਕਿ ਕਿਸ ਏਰੀਆ ਦੇ ਵਿੱਚ ਇਹਨਾਂ ਡਿਲੀਵਰੀ ਕਰਨੀ ਸੀ। ਜਲੰਧਰ ਏਰੀਆ ਦੇ ਵਿੱਚ ਇਹਨਾਂ ਨੇ ਖਾਸ ਤੌਰ ਤੇ ਆ ਕੇ ਜਿਹੜੀ ਅੱਗੇ ਡਿਲੀਵਰੀ ਕਰਨੀ ਸੀ, ਐਂਡ ਪਿੱਛੋਂ ਜਿਹੜੀ ਸਾਡੀ ਇਹਨਾਂ ਦੇ ਮੱਧ ਪ੍ਰਦੇਸ਼ ਦੇ ਜਿਹੜੇ ਰਹਿਣ ਵਾਲੇ ਹੈਗੇ ਨੇ ਜਿੱਥੋਂ ਇਹ ਲੈ ਕੇ ਆਉਂਦੇ ਸੀ। ਤਾਂ ਇਹਨਾਂ ਦੀ ਹੁਣ ਪੁਲਿਸ ਰਿਮਾਂਡ ਤੇ ਇਹਨਾਂ ਦਾ ਹਾਸਲ ਕਰਕੇ ਅੱਗੇ ਜਿਹੜੀ ਮਜ਼ੀਦ ਪੁੱਛਗਿੱਛ ਕੀਤੀ ਜਾਏਗੀ ਕਿ ਪਹਿਲਾਂ ਕਿੰਨੀ ਵਾਰੀ ਇਹ ਜਿਹੜੇ ਲਿਆ ਕੇ ਅੱਗੇ ਸਪਲਾਈ ਕਰ ਚੁੱਕੇ ਨੇ, ਐਂਡ ਇਹਨਾਂ ਦਾ ਕਿਸ ਉੱਥੋਂ ਰੇਟ ਨੂੰ ਲੈ ਕੇ ਆਉਂਦੇ ਸੀ, ਅੱਗੇ ਕਿਸ ਰੇਟ ਨੂੰ ਅੱਗੇ ਜਿਹੜੀ ਹੈਗੀ ਹੈ ਸੇਲ ਕਰਦੇ ਸੀ।
ਤਾਂ ਆਮ ਤੌਰ ਤੇ ਜਿਹੜੀ ਛੇ ਲੱਖ ਰੁਪਏ ਕਿਲੋ ਦੇ ਹਿਸਾਬ ਨਾਲ ਅੱਗੇ ਜਿਹੜੀ ਹੈਗੀ ਹੈ ਇਹ ਜਿਹੜੀ ਵੇਚ ਦਿੰਦੇ ਹੈਗੇ ਆ। ਰਿਟੇਲ ਦੇ ਵਿੱਚ ਵੀ ਜਿਹੜੀ ਥੋੜ੍ਹੀ ਜ਼ਿਆਦਾ ਮਹਿੰਗੀ ਵੇਚਦੇ ਹੈਗੇ ਆ। ਤਾਂ ਉਹਦੇ ਉੱਤੇ ਅਸੀਂ ਜਿਹੜੀਆਂ ਹੈਗੀਆਂ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ।
ਸਰ, ਇਹਨਾਂ ਨੇ ਜਲੰਧਰ ਦਿਹਾਤ ਦੇ ਏਰੀਆ 'ਚ ਵੰਡ- ਦੇਣੀ ਸੀ ਜਾਂ ਇਹਨਾਂ ਨੇ ਹੋਰ ਕਿਤੇ ਜਾਣਾ ਸੀ ਅੱਗੇ?
ਨਹੀਂ, ਇਹਦਾ ਜਲੰਧਰ ਏਰੀਆ ਦੇ ਵਿੱਚ, ਉਹਦੇ ਵਿੱਚ ਕਮਿਸ਼ਨਰੇਟ ਏਰੀਆ ਵੀ ਆ ਜਾਂਦਾ ਸਾਡਾ, ਇਹ ਵੀ ਆ ਜਾਂਦਾ, ਕੋਈ ਹੁਸ਼ਿਆਰਪੁਰ ਦਾ ਏਰੀਆ ਵੀ ਆ ਜਾਂਦਾ, ਜਿੱਥੇ ਜਿੱਥੇ ਇਹਨਾਂ ਦਾ ਕਿ। ਬਟ ਅਸੀਂ ਹਲੇ ਕਿਉਂਕਿ ਇਨਵੈਸਟੀਗੇਸ਼ਨ ਦੀ ਮੁੱਢਲਾ ਹਲੇ ਤਫਤੀਸ਼ ਜਾਰੀ ਹੈ, ਤਾਂ ਇਸ ਵਕਤ ਜਿਹੜੀ ਇਸ ਜਿਹੜੀ ਬੇਸਿਕ ਇਨਫੋਰਮੇਸ਼ਨ ਜਿਹੜੀ ਹੈਗੀ ਉਨੀ ਤੱਕ ਹੀ ਅਸੀਂ ਤੁਹਾਨੂੰ ਡਾਈਵਲਜ ਕਰ ਸਕਦੇ ਹਾਂ। ਡਿਟੇਲਡ ਇਨਫੋਰਮੇਸ਼ਨ ਹੈਗੀ ਜਿਹੜੀ ਆਫਟਰ ਅਸੀਂ ਜਦੋਂ ਪੁਲਿਸ ਰਿਮਾਂਡ ਲੈ ਕੇ ਇਹਨਾਂ ਦੀ ਮਜ਼ੀਦ ਪੁੱਛਗਿੱਛ ਕਰਾਂਗੇ ਤਾਂ ਉਸ ਦੇ ਵਿੱਚ ਤੁਹਾਨੂੰ ਅਪਡੇਟ ਕਰਾਂਗੇ।
ਮੇਨ ਸਪਲਾਇਰ ਦਾ ਪਤਾ ਲੱਗੇਗਾ, ਇਹਨਾਂ ਦੇ ਨਾਲ ਹੋਰ ਕੋਈ ਕੜੀ ਜੁੜੀ ਹੋਵੇ ਇਹਦੇ ਨਾਲ?
ਜ- ਹਲੇ ਮੈਂ ਦੱਸਿਆ ਕਿ ਤਫਤੀਸ਼ ਮੁੱਢਲੀ ਸਟੇਜ ਤੇ ਹੈਗੀ ਹੈ ਐਂਡ ਜਿਹਦਾ ਵੀ ਇਹਦੇ ਵਿੱਚ ਰੋਲ ਪਾਇਆ ਗਿਆ, ਇਹ ਕਿੱਥੋਂ ਲੈ ਕੇ ਆਏ ਐਂਡ ਉਹਨਾਂ ਨੂੰ ਨੋਮੀਨੇਟ ਕਰਕੇ ਉਹਨਾਂ ਦੇ ਖਿਲਾਫ ਵੀ ਸਖਤ ਐਕਸ਼ਨ ਲਿਆ ਜਾਏ।
ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ?
ਇਹ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਅ, ਤੁਹਾਨੂੰ ਮੈਂ ਦੱਸਿਆ ਕਿ ਇਹਨਾਂ ਦੇ ਉੱਪਰ ਮਾੜਾ ਜਿਹੜਾ ਇਹਨਾਂ ਦਾ ਹਿਸਟਰੀ ਹੈਗੀ ਹੈ, ਜਿਹੜਾ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਜਿਹੜਾ ਗੁਰਪ੍ਰੀਤ ਦਾ ਕ੍ਰਿਮੀਨਲ ਰਿਕਾਰਡ ਹੈਗਾ ਐਂਡ ਇਸੇ ਤਰੀਕੇ ਨਾਲ ਹੀ ਜਿਹੜਾ ਦੂਜਾ ਉਹਦਾ ਸਾਥੀ ਸੰਦੀਪ ਹੈ, ਉਹਦਾ ਵੀ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਜਿਹੜਾ ਇਹਦਾ ਰਿਕਾਰਡ ਮਾੜਾ ਹੈਗਾ। ਤੇ ਉਦੋਂ ਤੋਂ ਹੀ ਇਹਨਾਂ ਦੇ ਵਿੱਚ ਪਹਿਲਾਂ ਲੜਾਈ ਝਗੜੇ ਦੇ ਕੇਸਾਂ ਦੇ ਵਿੱਚ ਸੀ, ਹੁਣ ਇਹ ਸ਼ਿਫਟ ਕਰਕੇ ਕ੍ਰਾਈਮ ਨੂੰ ਆਪਣਾ ਇਸ ਤਰੀਕੇ ਨਾਲ ਕ੍ਰਾਈਮ ਦੇ ਵਿੱਚ ਐਨਡੀਪੀਐਸ ਦਾ ਕ੍ਰਾਈਮ ਵੀ ਕਰਨ ਲੱਗੇ।
ਜਿਹੜੇ ਹੁਣ ਬਰਾਮਦ ਹੋਏ ਆ, ਉਹਦੀ ਕੀਮਤ ਕਿੰਨੀ ਹੋਊਗੀ?
ਜਿਹੜੀ ਇਹਦੀ ਕੋਈ ਇੰਟਰਨੈਸ਼ਨਲ ਲੈਵਲ ਤੇ ਜਾਂ ਇਸ ਤਰੀਕੇ ਨਾਲ ਜਾਂ ਇਹਨਾਂ ਦੀ ਕੋਈ ਅਸੈਸ ਨਹੀਂ ਕਰ ਸਕਦੇ ਇਹਦੀ ਕੀਮਤ ਕਿੰਨੀ ਹੁੰਦੀ ਹੈ, ਬਟ ਜਿਹੜੀ ਮੈਂ ਤੁਹਾਨੂੰ ਦੱਸਿਆ ਕਿ ਜਿਵੇਂ ਰਿਟੇਲ ਚ ਆ ਕੇ ਪੰਜ ਛੇ ਲੱਖ ਰੁਪਏ ਦੇ ਵਿੱਚ ਅ, ਜਿਹੜੀ ਕਿਲੋ ਦੇ ਹਿਸਾਬ ਨਾਲ ਇਹ ਜਿਹੜੀ ਵੇਚ ਦਿੰਦੇ ਆ। ਹਾਂਜੀ, ਅੱਜ ਆਪਾਂ ਜਿਹੜੇ ਅ, ਤੁਹਾਨੂੰ ਪਤਾ ਹੈਗਾ ਕਿ ਜਨਵਰੀ ਦੋ ਹਜ਼ਾਰ ਪੱਚੀ ਤੋਂ ਲੈ ਕੇ ਜਿਹੜੇ ਜਲੰਧਰ ਦਿਹਾਤੀ ਏਰੀਆ ਦੇ ਵਿੱਚ ਸਾਡੇ ਰਹਿਣ ਵਾਲੇ ਸਿਟੀਜ਼ਨ ਜਾਂ ਸਾਡੇ ਏਰੀਆ ਦੇ ਵਿੱਚ ਪਬਲਿਕ ਜਿਹੜੀ ਰਹਿ ਰਹੀ ਹੈ, ਉਹਨਾਂ ਦੇ ਜਿਹੜੇ ਮੋਬਾਈਲ ਫੋਨ ਨੇ ਕਿਸੇ ਨਾ ਕਿਸੇ ਤਰੀਕੇ ਕਈ ਵਾਰ ਕਿਸੇ ਦਾ ਮਿਸਪਲੇਸ ਹੋ ਜਾਂਦਾ ਜਾਂ ਸਨੈਚ ਹੋ ਜਾਂਦਾ ਜਾਂ ਗਿਰ ਜਾਂਦਾ, ਤਾਂ ਉਹ ਮੋਬਾਈਲ ਫੋਨ ਅਸੀਂ ਰਿਕਵਰ ਕਰਨ ਦੇ ਵਿੱਚ ਜਿਹੜੀ ਸਾਡੀ ਜਲੰਧਰ ਅ, ਜਿਹੜੀ ਦਿਹਾਤੀ ਪੁਲਿਸ ਦੀ ਟੀਮ ਹੈਗੀ ਆ, ਉਹਨੇ ਸਫਲਤਾ ਹਾਸਲ ਕੀਤੀ ਆ। ਇਹ ਜਿਹੜਾ ਟਾਸਕ ਹੈਗਾ ਸਾਡਾ ਕੰਟੀਨਿਊ ਜਿਹੜਾ ਹੈਗਾ, ਸਾਡੀ ਸੀ ਈ I R ਜਿਹੜੀ ਸਾਡਾ ਪੋਰਟਲ ਹੈਗਾ, ਸੈਂਟਰਲ ਇਕਵਿਪਮੈਂਟ ਜਿਹੜੀ ਆਇਡੈਂਟੀਟੀ ਰਜਿਸਟਰ ਨਾਂ ਦਾ ਪੋਰਟਲ ਹੈ, ਜਿਹੜਾ ਗਵਰਨਮੈਂਟ ਆਫ ਇੰਡੀਆ ਵੱਲੋਂ ਜਿਹੜਾ ਚਲਾਇਆ ਜਾ ਰਿਹਾ, ਉਹਦੇ ਉੱਤੇ ਜਿਹੜਾ ਹੈਗਾ ਜਦੋਂ ਕੋਈ ਫੋਨ ਇਸ ਤਰ੍ਹਾਂ ਦਾ ਹੁੰਦਾ ਤਾਂ ਕੋਈ ਮਿਸਪਲੇਸ ਹੋ ਜਾਂਦਾ, ਉੱਤੇ ਅਸੀਂ ਜਿਹੜਾ ਇਕਵਿਪਮੈਂਟ ਹੈ ਉਹਦੇ ਤੇ ਅਸੀਂ ਰਜਿਸਟਰ ਕਰਦੇ ਹਾਂ। ਤਾਂ ਸਾਡੇ ਟੈਕਨੀਕਲ ਜਿਹੜੀ ਹੈਗੀ ਆ ਉਹਦੀ ਸਹਾਇਤਾ ਦੇ ਨਾਲ ਸਾਡੀ ਲਗਾਤਾਰ ਕੋਸ਼ਿਸ਼ ਰਹਿੰਦੀ ਹੈ ਕਿ ਜਿਹੜਾ ਇਹ ਮੋਬਾਈਲ ਫੋਨ ਨੇ, ਕਿਉਂਕਿ ਇਹਨਾਂ ਦੇ ਵਿੱਚ ਸੈਂਸਿਟਿਵ ਡੇਟਾ ਜਿਹੜਾ ਹੈਗਾ ਤੁਹਾਡਾ ਹੁੰਦਾ ਹੈਗਾ, ਜਿਹੜੀ ਇਨਫੋਰਮੇਸ਼ਨ ਤੁਸੀਂ ਇਹਦੇ ਵਿੱਚ ਕਈ ਵਾਰੀ ਆਪਾਂ ਬਹੁਤ ਤਰ੍ਹਾਂ ਦੀ ਇਨਫੋਰਮੇਸ਼ਨ ਹੈ ਸੇਵ ਕਰਕੇ ਰੱਖਦੇ ਹਾਂ। ਤਾਂ ਸਾਡਾ ਮਕਸਦ ਇਹ ਹੈਗਾ ਸੀ ਕਿ ਇੱਥੇ ਜਿਹੜੀ ਹੈਗੀ ਆ ਕਿ ਤੁਹਾਡੇ ਜਿਹੜੇ ਅਹ, ਇਹਨਾਂ ਡਿਵਾਈਸਿਸ ਦੇ ਮਾਲਕ ਨੇ ਉਹਨਾਂ ਨੂੰ ਬੁਲਾਇਆ ਜਾਵੇ ਤਾਂ ਪਬਲਿਕ ਨੂੰ ਪਤਾ ਲੱਗੇ ਕਿ ਕਿਸ ਤਰੀਕੇ ਜਿਹੜੀ ਜਿਹੜੀ ਹੈਗੀ ਹੈ ਕੰਮ ਕੀਤਾ ਜਾ ਰਿਹਾ ਜਾਂ ਇਹਦੀ ਸੈਂਸਿਟੀਵਿਟੀ ਜਿਹੜੀ ਡਾਟੇ ਦੀ ਕੀ ਹੈ ਤੇ ਸਾਨੂੰ ਆਪਣੇ ਜਿਹੜੇ ਡਿਵਾਈਸ ਨੇ ਇਹਨਾਂ ਨੂੰ ਸੰਭਾਲ ਕੇ ਰੱਖਣ ਦੀ ਕਿੰਨੀ ਜ਼ਰੂਰਤ ਹੁੰਦੀ ਹੈ।
ਤਾਂ ਇਹਦੇ ਵਿੱਚ ਸਾਡੀ ਜਿਹੜੀ ਹੈਗੀ ਹੈ, ਸਾਡੇ ਐਸਪੀ ਡਿਟੈਕਟਿਵ ਸਰਬਜੀਤ ਰਾਏ, ਸਾਡੇ ਡੀਐਸਪੀ ਸਾਈਬਰ ਕ੍ਰਾਈਮ ਜਿਹੜੇ ਹੈਗੇ ਆ ਰਿਸ਼ਪਾਲ ਸਿੰਘ, ਇਹਨਾਂ ਦੀ ਜਿਹੜੀ ਟੀਮਾਂ ਨੇ ਇਹਨਾਂ ਦੀ ਡਿਊਟੀ ਲਾਈ ਸੀ। ਤਾਂ ਇਹ ਕੰਟੀਨਿਊਸ ਜਿਹੜਾ ਹੈਗਾ ਇਸ ਸਾਡੇ ਸਟੈਟਿਕਸ ਨੂੰ ਫੋਲੋ ਕਰਦੇ ਹੈਗੇ ਸੀ, ਸਾਰੇ ਡੇਟੇ ਨੂੰ ਫੋਲੋ ਕਰਦੇ ਸੀ। ਤਾਂ ਉਹਦੇ ਵਿੱਚ ਜਿਹੜੇ ਤੁਹਾਡੇ ਸਾਹਮਣੇ ਅਸੀਂ ਇੱਕ ਸੌ ਗਿਆਰਾਂ ਮੋਬਾਈਲ ਫੋਨ ਨੇ ਅ, ਜਾਲੰਧਰ ਰੂਰਲ ਪੁਲਿਸ ਵੱਲੋਂ ਅਸੀਂ ਰਿਕਵਰ ਕੀਤੇ ਨੇ, ਜਿਹੜੇ ਜਨਵਰੀ ਤੋਂ ਲੈ ਕੇ ਹੁਣ ਤੱਕ ਜਿਹੜੇ ਤੁਹਾਡੇ ਮਿਸਪਲੇਸ ਹੋਏ ਸੀ ਜਾਂ ਕਿਸੇ ਨਾ ਕਿਸੇ ਤਰੀਕੇ ਦਾ ਕੋਈ ਸਨੈਚ ਹੋ ਗਿਆ ਜਾਂ ਇਸ ਤਰ੍ਹਾਂ ਤੁਹਾਡੇ ਗੁੰਮ ਹੋਏ ਸੀ। ਤਾਂ ਅੱਜ ਅਸੀਂ ਅ, ਤੁਸੀਂ ਸਾਡੇ ਵਿੱਚ ਆਏ ਹੋ ਤਾਂ ਅਸੀਂ ਤੁਹਾਨੂੰ ਇਹ ਜਿਹੜੇ ਮੋਬਾਈਲ ਫੋਨ ਨੇ ਡਿਲੀਵਰ ਕਰਨੇ ਹੈਗੇ ਆ। ਤਾਂ ਤੁਹਾਡਾ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਹੈਗੀ ਆ ਮੇਨ ਗੱਲ ਆ ਜਾਂਦੀ ਹੈ ਕਿ ਇਹ ਕ੍ਰਾਈਮ ਦੇ ਵਿੱਚ ਕਿਸੇ ਦਾ ਨਾਂ ਵਰਤਿਆ ਜਾਵੇ। ਜਦੋਂ ਤੁਹਾਡਾ ਮੋਬਾਈਲ ਫੋਨ ਬੇਸ਼ੱਕ ਤੁਸੀਂ ਮਿਸਪਲੇਸ ਹੀ ਹੋ ਜਾਂਦਾ, ਤੁਹਾਡੇ ਆਪਣੀ ਗਲਤੀ ਨਾਲ ਹੀ ਕਿਤੇ ਗਿਰ ਜਾਂਦਾ ਜਾਂ ਤੁਹਾਡੇ ਤੋਂ ਹੁੰਦਾ, ਬਟ ਉਹਦੇ ਵਿੱਚ ਉਸ ਨੂੰ ਕ੍ਰਾਈਮ ਦੇ ਵਿੱਚ ਯੂਜ਼ ਕਰਨ ਦੇ ਜਿਹੜੇ ਹੈਗੇ ਨੇ ਚਾਂਸਿਸ ਰਹਿੰਦੇ ਆ ਕਿ ਅਗਰ ਕਿਸੇ ਗਲਤ ਬੰਦੇ ਦੇ ਹੱਥ 'ਚ ਉਹ ਮੋਬਾਈਲ ਲੱਗ ਜੇ ਤਾਂ ਤੁਹਾਨੂੰ ਜਿਹੜਾ ਹੈਗਾ ਉਹਨੂੰ ਬਾਅਦ ਦੇ ਵਿੱਚ ਪਰੇਸ਼ਾਨੀ ਆਉਂਦੀ ਹੈ। ਤਾਂ ਇਹ ਸਾਰਿਆਂ ਨੂੰ ਸੁਚੇਤ ਰਹਿਣ ਦੀ ਲੋੜ ਹੁੰਦੀ ਹੈ ਕਿ ਜੇ ਅਗਰ ਕੋਈ ਕਿਸੇ ਦਾ ਜਿਹੜਾ ਫੋਨ ਹੈ ਮਿਸਪਲੇਸ ਹੁੰਦਾ ਤਾਂ ਸਭ ਤੋਂ ਪਹਿਲਾਂ ਪੁਲਿਸ ਦੇ ਕੋਲ ਜਿਹੜੀ ਉਹਦੀ ਇਨਫੋਰਮੇਸ਼ਨ ਹੈ ਨਾਲ ਦੀ ਨਾਲ ਜਿਹੜੀ ਹੈ ਦਿੱਤੀ ਜਾਵੇ। ਜਿਹੜੇ ਆਨਲਾਈਨ ਪੋਰਟਲ ਵੀ ਹੈਗੇ ਨੇ, ਜਿਹੜਾ ਮੈਂ ਸੀ ਈ I R the portal ਦੱਸਿਆ, ਗਵਰਨਮੈਂਟ ਆਫ ਇੰਡੀਆ ਵੱਲੋਂ ਜਿਹੜਾ ਐਂਡ ਜਿਹੜਾ ਹੈਗਾ ਸਾਡੀ ਗਵਰਨਮੈਂਟ ਵੱਲੋਂ, ਪੰਜਾਬ ਵੱਲੋਂ ਜਿਹੜੇ ਚਲਾਏ ਜਾਂਦੇ ਨੇ, ਉਹਨਾਂ ਦੇ ਵਿੱਚ ਤੁਸੀਂ ਨਾਲ ਦੀ ਨਾਲ ਇਹਨਾਂ ਨੂੰ ਰਜਿਸਟਰ ਕਰ ਸਕਦੇ ਹੋ ਆਪਣੀ ਜਿਹੜੇ ਹੈਗੇ। ਤਾਂ ਉਹ ਸਾਡਾ ਫਰਜ਼ ਬਣਦਾ ਕਿ ਅਸੀਂ ਸਭ ਤੋਂ ਪਹਿਲਾਂ ਜਿਹੜੇ ਹੈਗੇ ਨੇ ਉਹਨਾਂ ਨੂੰ ਬਲੌਕ ਕਰਾਈਏ ਜਿਹੜੇ ਨੰਬਰ ਹੁੰਦੇ ਨੇ, ਐਂਡ ਪੁਲਿਸ ਦੇ ਕੋਲ ਇਨਫੋਰਮੇਸ਼ਨ ਦੇਣਾ ਬਹੁਤ ਜ਼ਰੂਰੀ ਹੈ। ਤਾਂ ਹੁਣ ਮੈਂ ਤੁਹਾਨੂੰ ਇਹ ਜਿਹੜੇ ਹੈਗੇ ਨੇ ਸਾਰੇ ਅਸੀਂ ਜਿਹੜੇ ਇਹਨਾਂ ਨੂੰ ਡਿਲੀਵਰ ਕਰਦੇ ਹਾਂ ਤੇ ਅੱਗੇ ਤੋਂ ਤੁਹਾਡਾ ਜਿਹੜਾ ਹੈਗਾ ਤੁਹਾਨੂੰ ਵੀ ਸੁਚੇਤ ਰਹਿਣ ਦੀ ਜਿਹੜੀ ਹੈਗੀ ਇਹਦੇ ਵਿੱਚ ਜ਼ਰੂਰਤ ਹੈ। ਧੰਨਵਾਦ।
ਉਹਨਾਂ ਆ ਗਏ ਸਾਰੇ ਸਾਰੇ ਮੋਬਾਈਲ ਓਨਰ ਆ ਗਏ ਸਾਰੇ?
ਓਨਰ ਜਿਹੜੇ ਆਏ ਨੇ ਉਹਨਾਂ ਨੂੰ ਅਸੀਂ ਦੇ ਰਹੇ ਹੈਗੇ ਆ, ਬਾਕੀ ਜਿਹੜੇ ਆਉਣਗੇ ਬਾਅਦ ਚ ਅਸੀਂ ਬਾਅਦ ਦੇ ਵਿੱਚ ਉਹਨਾਂ ਨੂੰ ਡਿਲੀਵਰ ਕਰਵਾ ਦਿੰਦੇ।
ਕਿੰਨੇ ਫੋਨ ਹੈਗੇ?
ਹਾਂਜੀ, ਇੱਕ ਸੌ ਗਿਆਰਾਂ ਮੋਬਾਈਲ ਹੁਣ ਤੱਕ ਅਸੀਂ ਜਿਹੜੇ ਆ ਹੁਣ ਰਿਕਵਰ ਕੀਤੇ ਹੈਗੇ ਨੇ, ਬਟ ਸਾਡੇ ਅਸੀਂ ਕੰਟੀਨਿਊ ਜਿਹੜੀ ਹੈਗੀ ਸਾਡੀ ਚੱਲ ਰਹੀ ਆ, ਜਿਹੜੀ ਇਹ ਮੁਹਿੰਮ ਹੈਗੀ ਸਾਡੀ ਲਗਾਤਾਰ ਚੱਲ ਰਹੀ ਹੈ।
ਕਿੰਨੇ ਮੋਬਾਈਲ ਮਿਲੇ?
ਤਾਂ ਬਾਕੀ ਵੀ ਅਸੀਂ ਜਿਹੜੇ ਜਿਨ੍ਹਾਂ ਦੇ ਸਾਡੇ ਜਨਵਰੀ ਤੋਂ ਲੈ ਕੇ ਜਿੰਨੇ ਵੀ ਫੋਨ ਹੁਣ ਤੱਕ ਅਸੀਂ ਰਿਕਵਰ ਕਰ ਰਹੇ ਹਾਂ ਜਾਂ ਸਾਨੂੰ ਪਤਾ ਲੱਗਿਆ ਕਿ ਮੋਬਾਈਲ ਕਿਸ ਉਹ ਸੈੱਟ ਦੇ ਵਿੱਚ I M E number ਦੇ ਵਿੱਚ ਚੱਲ ਰਹੇ ਨੇ, ਉੱਥੋਂ ਅਸੀਂ ਰਿਕਵਰ ਕਰਕੇ ਅਸੀਂ ਤੁਹਾਡੇ ਜਿਹੜੇ ਅਸਲ ਮਾਲਕ ਨੇ ਉਹਨਾਂ ਤੱਕ ਪਹੁੰਚਾਵਾਂਗੇ। ਅਗਰ ਕਿਸੇ ਦੀ ਜਿਹੜੀ ਹੈਗੀ ਹੈ ਡਿਸਓਨੈਸਟ ਇੰਟੈਂਸ਼ਨ ਦੇ ਨਾਲ ਕਿਸੇ ਨੇ ਰੀਟਰੀਵ ਕੀਤਾ ਜਾਂ ਰਿਟੇਨ ਕਰਕੇ ਰੱਖਿਆ ਜਾਂ ਕਿਸੇ ਨੇ ਕਿਸੇ ਦੀ ਡਾਟਾ ਥੈਫਟ ਦੀ ਕੋਈ ਗੱਲ ਆਉਂਦੀ ਹੈ ਜਾਂ ਤੁਹਾਡੇ ਸੈਂਸਿਟਿਵ ਜਿਹੜਾ ਡਾਟਾ ਕਿਸੇ ਨੇ ਚੋਰੀ ਕੀਤਾ ਹੋਇਆ, ਤਾਂ ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਏਗੀ। ਜਿਨ੍ਹਾਂ ਦੇ ਕੋਲੋਂ ਅਸੀਂ ਫੋਨ ਰਿਕਵਰ ਕੀਤੇ ਨੇ, ਅਗਰ ਉਹਨਾਂ ਨੇ ਕਿਤੇ ਤੁਹਾਡਾ ਕੋਈ ਡਾਟਾ ਅੱਗੇ ਚੋਰੀ ਕੀਤਾ ਹੋਵੇ।
ਹੁਣ ਤੱਕ ਪਤਾ ਲੱਗਾ ਕੋਈ ਡਾਟਾ ਰਿਕਵਰ ਚੋਰੀ ਤੇ ਹੈ
ਨਹੀਂ, ਇਹਨਾਂ ਦੇ ਵਿੱਚੋਂ ਕੋਈ ਡਾਟਾ ਜਿਹੜਾ ਹੈਗਾ ਰਕ- ਜਿਹੜਾ ਚੋਰੀ ਵਾਲਾ ਨਹੀਂ ਹੈ ਪਾਇਆ ਗਿਆ, ਬਟ ਅਗਰ ਕਿਸੇ ਨੇ ਵੀ ਕੀਤਾ ਹੋਇਆ ਤਾਂ ਉਹਨਾਂ ਨੂੰ ਵੀ ਜਿਹੜੀ ਹੈਗੀ ਜਿਨ੍ਹਾਂ ਦੇ ਕੋਲ ਇਸ ਤਰ੍ਹਾਂ ਦੇ ਮਿਲਦੇ ਆ ਉਹਨਾਂ ਨੂੰ ਵੀ ਸਖਤ ਤਾੜਨਾ, ਕਿਸੇ ਦਾ ਵੀ ਕੋਈ ਡਾਟਾ ਚੋਰੀ ਨਾ ਕੀਤਾ ਜਾਵੇ। ਅਗਰ ਕਿਸੇ ਦੇ ਕੋਲ ਇਸ ਤਰ੍ਹਾਂ ਦਾ ਮਿਸਪਲੇਸ ਹੋਇਆ ਫੋਨ ਮਿਲਦਾ ਤਾਂ ਉਹ ਸੰਬੰਧਿਤ ਥਾਣਾ ਜਿਹੜਾ ਉਹਨਾਂ ਨੂੰ ਨੇੜੇ ਪੈਂਦਾ, ਉੱਥੇ ਉਹਨਾਂ ਦੇ ਹੈਂਡਓਵਰ ਕੀਤਾ ਜਾਵੇ।
ਕੁਝ ਲੋਕ ਕੁਝ ਲੋਕ ਕਹਿੰਦੇ ਆ ਕਿ ਖੱਜਲ ਹੋਣਾ ਪੈਂਦਾ।
ਪਲੇਟ ਪਾਸ ਉੱਪਰ ਨਹੀਂ ਰਿਹਾ, ਤਾਂ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ, ਜਿੰਨੀ ਸਾਡੀ ਆਪਣੀ ਖੁਦ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਆਪਣੇ ਡਿਵਾਈਸ ਨੂੰ ਅਸੀਂ ਸੰਭਾਲ ਕੇ ਰੱਖਣਾ ਹੁੰਦਾ, ਤਾਂ ਉਹ ਉਹਨਾਂ ਦੀ ਵੀ ਜੇ ਪਾਰਟ ਦੇ ਉੱਤੇ ਨੈਗਲੀਜੈਂਸ ਜੇ ਪਾਈ ਜਾਂਦੀ ਹੈ ਤਾਂ ਹੀ ਮਿਸਪਲੇਸ ਹੁੰਦੇ ਨੇ। ਐਂਡ ਖੱਜਲ ਵਾਲੀ ਜਿਹੜੀ, ਕਿਉਂਕਿ ਇਹ ਚੀਜ਼ ਜਿਹੜੀ ਹੈਗੀ ਹੈ, ਇਹਨੇ ਆਪਣੇ ਆਪਣੇ ਬੋਲਣਾ, ਜਦੋਂ ਟੈਕਨੀਕਲ ਸਾਡੇ ਕੋਈ ਇਨਪੁਟ ਆਏਗੀ ਫਿਰ ਪਤਾ ਲੱਗਣਾ ਕਿ ਇਹ ਕਿੱਥੇ ਚੱਲਦੀ, ਤਾਂ ਉਹਦੇ ਵਿੱਚ ਨੈਚੁਰਲੀ ਟਾਈਮ ਲੱਗ ਜਾਂਦਾ।
ਨੰਬਰ ਮੋਬਾਈਲ ਨੰਬਰ ਮੋਬਾਈਲ ਦੀ ਗੱਲ ਕਰੀਏ, ਕਿੰਨੇ ਸਨੈਚਿੰਗ ਹੈ, ਸਨੈਚਿੰਗ ਦੇ ਮਾਮਲੇ ਕਿੰਨੇ ਮਿਸਪਲੇਸ ਰੇਸ਼ੋ ਪਤਾ?
ਇਹ ਰੇਸ਼ੀਓ ਜਿਹੜੀ ਹੈਗੀ ਆ ਹੁਣ ਤੱਕ ਜਿਹੜੀ ਜਨਵਰੀ ਤੋਂ ਲੈ ਕੇ ਜਿਹੜੇ ਸਾਡੇ ਫੋਨ ਹੈਗੇ, ਨੌ ਸੌ ਛਿਆਲੀ ਫੋਨ ਜਿਹੜੇ ਹੈਗੇ ਨੇ ਜਨਵਰੀ ਤੋਂ ਲੈ ਕੇ ਹੁਣ ਤੱਕ ਜਿਹੜੇ ਮਿਸਪਲੇਸ ਹੋਏ ਆ, ਤਾਂ ਜਿਹੜੇ ਚੋਂ ਅਸੀਂ ਕਾਫੀ ਨੂੰ ਡਿਟੈਕਟ ਕਰਦੇ ਆ, ਬਾਕੀਆਂ ਦਾ ਸਾਨੂੰ ਇਹ ਪਤਾ ਚੱਲ ਚੁੱਕਿਆ ਕਿ ਕਿੱਥੇ ਕਿੱਥੇ ਜਿਹੜੇ ਹੈਗੇ ਨੇ ਨੰਬਰ ਐਕਟਿਵ ਨੇ, ਤਾਂ ਉਹ ਜਿਹੜੇ ਜਿੱਥੇ ਜਿੱਥੇ ਵੀ ਐਕਟਿਵ ਹੈਗੇ ਨੇ ਉਹਨਾਂ ਤੋਂ ਅਸੀਂ ਰਿਕਵਰ।